ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਲੁਧਿਆਣਾ ਲੋਕ ਸਭਾ ਚੋਣਾਂ ਵਿੱਚ ਕਰੀ 20000 ਵੋਟਾਂ ਨਾਲ ਜਿੱਤ ਦਰਜ ਕੀਤੀ। ਚੋਣ ਜਿੱਤਣ ਤੋਂ ਬਾਅਦ ਸਰਟੀਫਿਕੇਟ ਲੈਣ ਲਈ ਪੀਏਓ ਪਹੁੰਚੇ ਅਤੇ ਇਸ ਦੌਰਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਲੁਧਿਆਣਾ ਦੇ ਲੋਕਾਂ ਵੱਲੋਂ ਉਨ੍ਹਾਂ ਦੇ ਭਰੋਸੇ ਤੇ ਧੰਨਵਾਦ ਵੀ ਕੀਤਾ ਗਿਆ। ਪਾਰਟੀ ਆਗੂ ਅਤੇ ਵਰਕਰਾਂ ਦੀ ਗੈਰ ਹਾਜ਼ਰੀ ਪਟਾਈ ਗਈ। ਇਸ ਦੌਰਾਨ ਉਨ੍ਹਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ 400 ਦੇ ਨਾਅਰੇ ਦਾ ਵੀ ਜ਼ਿਕਰ ਕੀਤਾ। ਇਸ ਦੌਰਾਨ ਜ਼ਿਲ੍ਹਾ ਚੋਣ ਅਫਸਰ ਅਤੇ ਡਿਪਟੀ ਕਮਿਸ਼ਨਰ ਚਾਚੀ ਸਹਾਣੀ ਨੇ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਚੋਣ ਪ੍ਰਕਿਰਿਆ ਪੂਰੀ ਤੰਦੇਹੀ ਨਾਲ ਮੁਕੰਮਲ ਕੀਤੀ ਗਈ ਆ ਉਹਨਾਂ ਨੇ ਕਿਹਾ ਕਿ ਉਹ ਉਹਨਾਂ ਨੇ ਕਿਹਾ ਕਿ ਉਹ ਇੱਕ ਵਿੱਚ ਹੋਰ ਵੀ ਸੁਧਾਰ ਕਰਨਗੇ ਜਦੋਂ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ 20000 ਦੇ ਕਰੀਬ ਵੋਟਾਂ ਨਾਲ ਜਿੱਤਦੇ ਹਨ ਜਿਆਣਾ ਵਾਸੀਆਂ ਨੂੰ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਬਹੁਤ ਹੀ ਸ਼ਾਂਤੀਮਈ ਇੱਥੇ ਇਲੈਕਸ਼ਨ ਹੋਈ ਹੈਗੇ ਆ ਆਫ ਕੌਰਸ ਜਿਹੜਾ ਸਾਡਾ ਟੀਚਾ ਸੀਗਾ ਕਿ ਇਸ ਵਾਰ ਅਸੀਂ 70% ਟਰਨ ਆਊਟ ਦੇਖਣਾ ਸੀ ਉਹ ਸਾਡਾ ਨਹੀਂ ਹੋ ਪਾਇਆ ਤੇ ਉਹਦੇ ਜੋ ਵੀ ਕਾਰਨ ਰਹੇ ਪਾਵੇਂ ਹੀਟ ਰਹੀ ਜਾਂ ਜਿਸ ਤਰੀਕੇ ਨਾਲ ਵੀ ਅਸੀਂ ਜ਼ਰੂਰ ਐਨਲਾਈਜ਼ ਕਰਾਂਗੇ ਤੇ ਕੁਝ ਜਿਹੜੀ ਸਾਨੂੰ ਫੀਡਬੈਕ ਐਂਡ ਸੁਜੈਸ਼ਨਸ ਵੀ ਮਿਲਿਆ ਹੈਗੇ ਅਸੀਂ ਸਪੈਸ਼ਲੀ ਉਹਦੇ ਤੇ ਸਾਡੀ ਜਿਹੜੀ ਬੈਸਟ ਪ੍ਰੈਕਟਿਸਿਜ਼ ਰਹੀ ਇਸ ਇਲੈਕਸ਼ਨ ਨੂੰ ਕਰਾਉਣ ਦੇ ਲਈ ਸਕਸੈਸਫੁਲੀ ਉਹਦੇ ਲਈ ਅਸੀਂ ਸਪੈਸ਼ਲੀ ਇੱਕ ਬੈਸਟ ਪ੍ਰੈਕਟਿਸਿਜ਼ ਦੀ ਇੱਕ ਕੇਸ ਸਟਡੀ ਬਣਾ ਰਹੇ ਹਾਂ ਜਿਹੜੀ ਕਿ ਅਸੀਂ ਈਸੀਆਈ ਨੂੰ ਵੀ ਸਬਮਿਟ ਕਰਾਂਗੇ ਸੋ ਥੈਟ ਇੱਕ ਇੱਕ ਇੰਸਟੀਚਨਲ ਹੀ ਇੱਕ ਸਿਸਟਮ ਬਣ ਜਾਵੇ ਜਿੱਦਾਂ ਅਸੀਂ ਵੋਟਰ ਦੇ ਲਈ ਕਿਊ ਮੈਨੇਜਮੈਂਟ ਐਪ ਲੈ ਕੇ ਆਈ ਸੀਗੇ ਇਨਫੋਰਮੇਸ਼ਨ ਦੇਖ ਸਕਦੀ ਸੀ ਕਿ ਜਾਂ ਅਸੀਂ ਇਨਸੀਡੈਂਟ ਮੈਨੇਜਮੈਂਟ ਸ਼ੀਟ ਆਪਣੀ ਬਣਾਈ ਸੀਗੀ ਤਾਂ ਅਸੀਂ ਕਾਫੀ ਕੁਝ ਟੈਕਨੋਲੋਜੀ ਇਸ ਵਾਰੀ ਵਰਤੀ ਹੈਗੀ ਆਪਣੇ ਇਲੈਕਸ਼ਨ ਨੂੰ ਵੜਿਆ ਤੰਗ ਨਾਲ ਕਰਾਨ ਲਈ ਤੇ ਉਹਨੂੰ ਮੋਨੀਟਰ ਕਰਨ ਲਈ ਤਾਂ ਉਹ ਚੀਜ਼ਾਂ ਐਸੀ ਜ਼ਰੂਰ ਡਾਕੂਮੈਂਟ ਕਰਾਂਗੇ ਸੋ ਜਿਹੜੇ ਕੈਂਡੀਡੇਟ ਰਿਟਰਨ ਹੋਈ ਹੈ ਉਹ ਮਿਸਟਰ ਰਾਜਾ ਵਿਰਿੰਗ ਹੋਈ ਹੈ ਆਈਐਮਸੀ ਦੇ ਤੇ ਉਹਨਾਂ ਦੀ ਲੀਡ ਸੀਗੀ ਅਰਾਊਂਡ 20000 ਦੀ ਲੀਡ ਸੀਗੀ ਤੇ ਅਰਾਊਂਡ 3.2 ਲੈਕਸ ਦੇ ਵੋਟਸ ਉਹਨਾਂ ਨੂੰ ਮਿਲੇ ਹੈਗੇ ਫ੍ਰਮ 10.9 ਲੈਕਸ ਨੇ ਵੋਟ ਕੀਤਾ ਤਾਂ ਉਹਨਾਂ ਨੂੰ 3.2 ਲੈਕਸ ਅਰਾਊਂਡ ਉਹਨਾਂ ਨੂੰ ਵੋਟ ਗਈ ਹੋਈ ਹੈ ਤੇ ਅਸੀਂ ਫਾਈਨਲ ਫਿਗਰਸ ਜਿਹੜੀਆਂ ਨੇ ਰਿਲੀਜ਼ ਕਰ ਦਾਂਗੇ ਦਾ ਬਹੁਤ ਮੈਂ ਧੰਨਵਾਦ ਕਰਨਾ ਚਾਹੁੰਨਾ ਹੈ ਕਿ ਜਿਨ੍ਹਾਂ ਨੇ ਅੱਜ ਬਹੁਤ ਵੱਡਾ ਜਿਹੜਾ ਪਿਆਰ ਤੇ ਅਸ਼ੀਰਵਾਦ ਕਾਂਗਰਸ ਪਾਰਟੀ ਨੂੰ ਦਿੱਤਾ ਸੱਤ ਲੋਕ ਸਭਾ ਦੇ ਉਮੀਦਵਾਰ ਜਿੱਤੇ ਔਰ ਮੈਂ ਇਹ ਗੱਲ ਕਿਆ ਕਰਦਾ ਸੀ ਕਿ ਮੈਨੂੰ ਜਦੋਂ ਤੁਸੀਂ ਲੋਕ ਪੁੱਛਦੇ ਸੀ ਆ ਵੀ ਕਿੰਨੀਆਂ ਸੀਟਾਂ ਜਿੱਤੋਗੇ ਪਿੱਛੇ ਕਰੋ ਥੋੜਾ ਯਾਰ ਤੁਸੀਂ ਮੈਨੂੰ ਇਹ ਪੁੱਛਦੇ ਸੀ ਕਿੰਨੀਆਂ ਸੀਟਾਂ ਜਿੱਤੋਗੇ ਮੈਂ ਅਕਸਰ ਖਿਆਲ ਕਰਦਾ ਸੀ ਕਿ ਮੈਂ ਨੰਬਰ ਨਹੀਂ ਦਿਆਂਗਾ ਪਰ ਕਾਂਗਰਸ ਪਾਰਟੀ ਦਾ ਜਿਹੜਾ ਨੰਬਰ ਹੋਏਗਾ ਉਹ ਸਭ ਤੋਂ ਵੱਡਾ ਹੋਏਗਾ ਔਰ ਅੱਜ ਜੋ ਮੈਂ ਕਹਿੰਦਾ ਸੀ ਉਹ ਗੱਲ ਸਿੱਧ ਹੋ ਗਈ ਕਾਂਗਰਸ ਪਾਰਟੀ ਦਾ ਨੰਬਰ ਵੀ ਸਭ ਤੋਂ ਵੱਡਾ ਹੋ ਰਿਹਾ ਔਰ ਵੋਟ ਪਰਸੈਂਟੇਜ ਦੇ हिसाब ਨਾਲ ਵੀ ਕਾਂਗਰਸ ਪਾਰਟੀ ਨੇ ਅੱਜ ਪੰਜਾਬ ਦੇ ਅੰਦਰ ਸਭ ਤੋਂ ਵੱਡੀ ਪਾਰਟੀ ਦੀ ਆਪਣੀ ਜਗ੍ਹਾ ਬਣਾਈ ਹੈ ਜਿਹੜੇ ਨਾਲ ਨਾਲ ਮੈਂ ਲੁਧਿਆਣਾ ਦੇ ਸਮੂਹ ਲੋਕਾਂ ਦਾ ਜਿਹੜੀ ਮੇਰੀ ਜਿੱਤ ਹੈ ਉਹਰਾ ਮੈਂ ਸੇਰਾ ਲੁਧਿਆਣਾ ਦੇ ਲੋਕਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹਣਾ ਕਿਉਂਕਿ ਜਿਸ ਤਰੀਕੇ ਦਾ ਉਹਨਾਂ ਨੇ ਮੈਨੂੰ ਪਿਆਰ ਦਿੱਤਾ ਉਹ ਬੇਮਿਸਾਲ ਸੀ ਔਰ ਮੈਂ ਇਹ ਵੀ ਗੱਲ ਗੁਰੇਜ਼ ਨਹੀਂ ਕਰਾਂਗੇ ਕਿ ਅੱਜ ਆ ਜਿਹੜੀ ਦਾਖੇ ਨੇ ਜਿੱਤੇ ਦਿੱਤੀ ਹੈ ਮੈਨ ਆਫ ਦੀ ਮੈਚ ਸੰਦੀਪ ਸਿੰਘ ਸੰਧੂ 33000 ਵੋਟਾਂ ਦੇ ਨਾਲ ਕਮਾਲ ਕਰਤੀ ਵੱਡੇ ਭਰਾਵਾਂ ਵਾਲਾ ਫਰਜ ਔਰ ਤਲਵਾਰ ਸਾਹਿਬ ਹੁਰਾਣੇ ਔਰ ਜिला ਪ੍ਰਧਾਨ ਹੁੰਦਿਆਂ ਜਿਸ ਪ੍ਰਕਾਰ ਮੇਰੀ ਮਦਦ ਕੀਤੀ ਹੈ ਔਰ ਕਲਦੀਪ ਸਿੰਘ ਵੈਦ ਹੁਰਾਣੇ ਔਰ ਜਿਸ ਤਰ੍ਹਾਂ ਗਿਲਾਂਚੋਂ ਔਰ ਨਾਲ ਦੀ ਨਾਲ ਹੀ ਬੈਂਸ ਭਰਾਵਾਂ ਨੇ ਸਾਨੂੰ ਜੋ ਬਹੁਤ ਵੱਡਾ ਹੌਸਲਾ ਉਹਨਾਂ ਦੇ ਨਾਲ ਮਿਲਿਆ ਅਖੜੇ ਸਿਮਰ ਬੈਂਸ ਜੀ ਬਲਵਿੰਦਰ ਬੈਂਸ ਜੀ ਖੰਗੂੜਾ ਸਾਹਿਬ ਔਰ ਸਾਰੇ ਸਾਡੇ ਲੀਡਰ ਡਾਬਰ ਸਾਹਿਬ ਪਾਂਡੇ ਸਾਹਿਬ ਸਾਡੇ ਸੱਠਾ ਜੀ ਆਸ਼ੂ ਜੀ तमाम ਸਭ ਲੋਗਾ ਨੇ ਬਹੁਤ ਚੀਮਾ ਸਾਹਿਬ ਇਹਨਾਂ ਨੇ ਬਹੁਤ ਬੇਹਦ ਪਿਆਰ ਦਿੱਤਾ ਔਰ ਜਦੋਂ ਬੈਸਪੁਰ ਆਏ ਉਦੋਂ ਸਾਡੀ ਕੈਂਪੇਨ ਨੂੰ ਹੋਰ ਹੰਗਾਰਾ ਮਿਲਿਆ ਤੇ ਮੈਨ ਆਫ ਦਾ ਮੈਚ ਮੈਂ ਸੰਦੀਪ ਸੰਧੂ ਨੂੰ ਇਹ ਕਿਹਾ ਇਸ ਕਰਕੇ ਕਿ ਇਹਨੇ ਬੰਦੇ ਨੇ 33000 ਦੇ ਫਰਕ ਦੇ ਨਾਲ ਜਿਹੜਾ ਡਾਕੇ ਝੰਡਾ ਗੱਡਿਆ ਉਸ ਦਿਨ ਦੀ ਮੈਂ ਉਹਦੇ ਇਸ ਭਰਾ ਨੂੰ ਮੇਰੇ ਵੱਡੇ ਭਰਾ ਨੂੰ ਮੁਬਾਰਕ ਤੇ ਦੇਣਾ ਚਾਹੁੰਦਾ ਦੇਖੋ ਰਵਨੀਤ ਸਿੰਘ ਬਿੱਟੂ ਦੇ ਹਾਰਨ ਦਾ ਮੈਨੂੰ ਬੇਹਦ ਅਫਸੋਸ ਹੈ ਮੇਰੇ ਮਨ ਦੀ ਇੱਛਾ ਸੀ ਕਿ ਮੇਰਾ ਪ੍ਰਹਾ ਅੱਜ ਕਾਂਗਰਸ ਪਾਰਟੀ ਦੇ ਚੋਣਾਂ ਦੇ ਚਿੰਨ੍ਹ ਥੱਲੇ ਚੋਣ ਲੜਦਾ ਤੇ ਰਾਹੁਲ ਗਾਂਧੀ ਦਾ ਘੋੜਾ ਤੇ ਸਿਪਾਹੀ ਬਣ ਕੇ ਜਿਵੇਂ ਤਿੰਨ ਵਾਰ ਦੇਸ਼ ਦੀ ਲੋਕ ਸਭਾ ਚ ਗਿਆ ਸੀ ਅੱਜ ਚੌਥੀ ਵਾਰ ਜਾਂਦਾ ਮੈਨੂੰ ਇਸ ਗੱਲ ਦਾ ਬੇਹਦ ਪਛਤਾਵਾ ਹੈ ਪਰ ਬੇਹਦ ਇਸ ਗੱਲ ਦਾ ਗਿਲਾ ਕਿ ਇੱਕ ਗਲਤ ਲਿਆ ਸਟੈਪ ਸਾਰੀ ਜ਼ਿੰਦਗੀ ਖਰਾਬ ਕਰ ਦਿੰਦਾ ਹੈ ਸੋ ਮੈਨੂੰ ਅਫਸੋਸ ਹੈ ਮੈਨੂੰ ਅਫਸੋਸ ਮੈਨੂੰ ਮੈਨੂੰ ਅਫਸੋਸ ਹੈ ਇਸ ਗੱਲ ਦਾ ਦੇਖੋ ਗੱਲ ਇਹ ਹੈ ਪੋਲਿਟਿਕਸ ਦੇ ਵਿੱਚ ਬਹੁਤ ਵਾਰੀ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਹਾਂ ਔਰ ਜਿਸ ਪ੍ਰਕਾਰ ਨੀਵੇਂ ਪੱਦਰ ਦੀ ਰਾਜਨੀਤੀ ਕੀਤੀ ਗਈ ਇਹਨਾਂ ਲੋਕਾਂ ਦੁਆਰਾ ਮੈਂ ਸਮਝਦਾ ਉਹ ਨਹੀਂ ਹੋਣੀ ਚਾਹੀਦੀ ਸੀ ਕਿਤੇ ਕਹਤਾ ਰਾਜੀਵ ਰਿੰਗ ਨੇ ਸਮਰਥਨ ਦਿੱਤਾ ਕਦਰ ਰਾਜੀਵ ਰਿੰਗ ਤੇ ਬਹੁਤ سارے ਇਲਜ਼ਾਮ ਲਾ ਦਿੱਤੇ ਗਏ ਬਿੱਟੂ ਦੁਆਰਾ ਮੈਂ ਮੈਨੂੰ ਇਹ ਉਮੀਦ ਨਹੀਂ ਸੀ ਕਿ ਇੱਕ ਯੰਗ ਨੌਜਵਾਨ ਸਾਥੀ ਜਿਹੜਾ ਕਦੇ ਪੁਰਾਣਾ ਸਾਥੀ ਰਿਹਾ ਹੋਵੇ ਇਸ ਤਰ੍ਹਾਂ ਦੀ ਨੀਚਲੇ ਪੱਧਰ ਦੀ ਸਿਆਸਤ ਕਰੇਗਾ ਔਰ ਬਹੁਤ ਸਾਰੇ ਲੋਕਾਂ ਨੂੰ ਰਾਤ ਨੂੰ ਟੈਲੀਫੋਨ ਕਰਕੇ ਈਡੀ ਦਾ ਇਨਕਮ ਟੈਕਸ ਦੇ ਡਰਾਵੇ ਪਾਏ ਗਏ ਇਹ ਮੇਰੇ ਭਰਾ ਨੂੰ ਇਹਨਾਂ ਲੋਕਾਂ ਨੂੰ ਸ਼ੋਭਾ ਨਹੀਂ ਦਿੰਦੇ ਸਨ ਔਰ ਜਿਹੜਾ ਪੱਪੀ ਪ੍ਰੈਸ਼ਰ ਦੇ ਨੌਜਵਾਨ ਉਹ ਮੁੰਡੇ ਨੇ ਕੀਤਾ ਮੇਰੇ ਨਾਲ ਮੇਰੀਆਂ ਮਿੰਤਾ ਕਰਕੇ ਗਲੀਚੋਂ ਉਧਰ ਨੂੰ ਮੇਰਾ ਹੱਥ ਫੜਿਆ ਤੇ ਇਹ ਗੱਲ ਕਹਿ ਦੇਣੀ ਕਿ ਰਾਜਾ ਵਡਿੰਗ ਸਾਨੂੰ ਸਮਰਥਨ ਦੇ ਗਿਆ ਔਰ ਮੈਂ ਸਮਝਦਾ ਗੰਦੀ ਰਾਜਨੀਤੀ ਹੈ ਇਹ ਇਸ ਗੰਦੀ ਰਾਜਨੀਤੀ ਤੋਂ ਸਾਨੂੰ ਆਉਣ ਵਾਲੇ ਸਮੇਂ ਚ ਲੋਕਾਂ ਨੂੰ ਗਰੇਸ ਕਰਨਾ ਚਾਹੀਦਾ ਹੈ ਸਾਲਟ ਦੇ ਵਿੱਚ 400 ਦੀ ਜਿਹੜੀ ਬਰੰਦਾਰਾ ਸੀ 400 ਬਾਰ ਕਿੰਨੀ ਕਰ ਦੇ ਦੋ ਤੋ ਮੈਂ ਤਾਂ ਪਹਿਲਾਂ ਹੀ ਕਹਤਾ ਸੀ ਕਿ ਮੋਦੀ ਸਾਹਿਬ ਇਹ ਨਾਰਾ ਲਾਉਣਾ ਬੰਦ ਕਰ ਗਏ ਨੇ ਆਪ ਕੀ ਬਾਰ 400 ਬਾਰ ਫਿਰ ਕਹਿਣ ਲੱਗੇ ਸੀ ਸਿਰ ਸਰਕਾਰ ਮੈਂ ਤਾਂ ਇਹ ਵੀ ਕਹਤਾ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਲੁਧਿਆਣਾ ਆਉਣ ਤੋਂ ਉਹਨਾਂ ਨੇ ਗ੍ਰੇਸ ਕੀਤਾ ਕਿਉਂਕਿ ਉਹਨਾਂ ਨੂੰ ਪਤਾ ਸੀ ਮੈਂ ਚੋਣ ਹਾਰ ਰਹੇ ਹਾਂ ਮੈਂ 13 0 13 0 ਦੀ ਗੱਲ ਸਾਥ ਨਾਲ ਕਰਦਾ 7 7 ਮੈਂ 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 ਇਹ ਗੱਲ ਕਿਹਾ ਕਰਦਾ ਸੀ ਜਿਹੜੋ ਭਗਵੰਤ ਮਾਨ ਇਹ ਗੱਲ ਕਹਿੰਦੇ ਸਨ ਵੀ 13 0 ਮੈਨੂੰ ਪੱਤਰਕਾਰ ਸਾਥੀ ਪੁੱਛਦੇ ਸੀ ਕਿ ਤੁਹਾਨੂੰ ਕਿਡਾ ਨੰਬਰ ਆਏਗਾ ਤੇ ਮੈਂ ਹਮੇਸ਼ਾ ਇਹ ਕਹਿੰਦਾ ਸੀ ਮੈਂ ਨੰਬਰ ਦੀ ਗੱਲ ਨਹੀਂ ਕਰਾਂਗਾ ਮੈਨੂੰ ਇਹ ਪਤਾ ਹੈ ਕਿ ਕਾਂਗਰਸ ਪਾਰਟੀ ਦਾ ਸਭ ਤੋਂ ਵੱਡਾ ਨੰਬਰ ਆਏਗਾ ਉਹ ਅੱਜ ਬਿਲਕੁਲ ਕਾਂਗਰਸ ਪਾਰਟੀ ਦਾ ਸਭ ਤੋਂ ਵੱਡਾ ਨੰਬਰ ਆਇਆ ਔਰ ਮੈਂ ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਨਮਸਕਾਰ ਕਰਕੇ ਉਹਨਾਂ ਦਾ ਧੰਨਵਾਦ ਕਰਦਾ ਹਾਂ